ਉਹਨਾਂ ਦੇ ਕੱਪੜੇ ਤੱਕ ਉਤਾਰਦੇ ਨੇ ਵੀ ਦੱਸੋ ਤੁਹਾਨੂੰ ਕਲਮਾ ਪੜ੍ਹਨਾ ਆਉਂਦਾ ਕਿ ਨਹੀਂ ਆਉਂਦਾ। ਇੱਕ ਬਹੁਤ ਹੀ ਦਰਿੰਦਗੀ ਵਾਲਾ ਕੰਮ ਕੀਤਾ ਸੀ। ਔਰ ਇੱਕ ਪਾਕਿਸਤਾਨ ਜੋ ਕਰ ਰਿਹਾ, ਉਹਨੂੰ ਕਦੇ ਤਾਂ ਉਹ ਪੰਜਾਬ ਦੇ ਸਿੱਖਾਂ ਨੂੰ ਭੜਕਾਈ ਜਾ ਰਿਹਾ ਵੀ ਕੇਂਦਰ ਤੋਂ ਤੁਸੀਂ ਖਾਲਿਸਤਾਨ ਮੰਗੋ, ਕਦੇ ਕੋਈ ਇਹੋ ਜਿਹੀ ਦਰਿੰਦਗੀਆਂ ਕਰ ਰਿਹਾ, ਮਾਰ ਰਿਹਾ ਵੀ ਇਹ ਆਪਸ 'ਚ ਹੀ ਲੜਨ। ਇੰਨੇ ਗੁਰੂ ਜਿਹੜੇ ਹੋਏ ਨੇ, ਗੁਰੂਆਂ ਦੀ ਜਿਹੜੀ ਹੱਤਿਆ ਹੋਈ ਆ, ਉਹ ਕਿਹਨਾਂ ਨੇ ਕੀਤੀ ਆ? ਔਰ ਪਾਕਿਸਤਾਨ ਕਦੇ ਪਹਿਲਾਂ ਪਾਕਿਸਤਾਨ ਥੋੜਾ ਸੀ, ਪਾਕਿਸਤਾਨ ਤਾਂ ਉਹਨਾਂ ਨੇ ਆਪ ਮੰਗਿਆ। ਕਈ ਕਹਿ ਰਹੇ ਨੇ ਜੀ ਕਿ ਸਾਡੇ ਗੁਰੂ ਬਾਬਾ ਜੀ ਦਾ ਉਧਰ ਉਧਰ ਜਨਮ ਹੋਇਆ ਤਾਂ ਸਾਡੇ ਬਾਬਾ ਜੀ ਅਸੀਂ ਮੁਰਦਾਬਾਦ ਨਹੀਂ ਕਹਿਣਾ।
ਪਿਛਲੇ ਦਿਨੀ ਕਸ਼ਮੀਰ ਦੇ ਵਿੱਚ ਜੋ ਸਤਾਈ ਦੇ ਕਰੀਬ ਭਾਰਤੀਆਂ ਨੂੰ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਭਾਰਤ ਦੇ ਅੰਦਰ ਲੋਕਾਂ ਦੇ ਵਿੱਚ ਰੋਸ ਦੀ ਲਹਿਰ ਦੌੜ ਰਹੀ ਹੈ। ਉਧਰ ਜੇਕਰ ਕੇਂਦਰ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਕੇਂਦਰ ਸਰਕਾਰ ਲਗਾਤਾਰ ਪਾਕਿਸਤਾਨ ਨੂੰ ਸਬਕ ਸਿਖਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਪਾਕਿਸਤਾਨ ਵੀ ਆਪਣੀਆਂ ਗਿੱਦੜ ਧਮਕੀਆਂ ਦੇਣ ਤੋਂ ਬਾਜ਼ ਨਹੀਂ ਆ ਰਿਹਾ ਅਤੇ ਲਗਾਤਾਰ ਭਾਰਤ ਨੂੰ ਗਿੱਦੜ ਧਮਕੀਆਂ ਦੇ ਰਿਹਾ। ਪਰ ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਵੀ ਕੁਝ ਅਜਿਹੇ ਲੋਕ ਨੇ ਜੋ ਸੋਸ਼ਲ ਮੀਡੀਆ ਦੇ ਉੱਤੇ ਪਾਕਿਸਤਾਨ ਦਾ ਸਮਰਥਨ ਕਰਦੇ ਹੋਏ ਨਜ਼ਰ ਆਉਂਦੇ ਨੇ। ਸਾਡੇ ਨਾਲ ਪੰਕਜ ਬਾਬਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬਾਬਾ ਜੀ, ਜੇਕਰ ਗੱਲ ਕਰ ਲਈਏ, ਪਿਛਲੇ ਦਿਨੀ ਦੇਖਿਆ ਗਿਆ ਸੀ ਕਿ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਕਾਤਲਿਆਨਾ, ਵਹਿਸ਼ੀਆਨਾ ਕਾਤਲਿਆਨਾ ਜੋ ਉੱਥੇ ਲੋਕ ਘੁੰਮਣ ਗਏ ਸੀ ਹਿੰਦੁਸਤਾਨ ਦੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਕਿਸ ਤਰ੍ਹਾਂ ਵੇਖਦੇ ਹੋ ਇਸ ਮੰਦਭਾਗੀ ਘਟਨਾ?
ਦੇਖੋ, ਇਹ ਜਿਹੜੀ ਵੀ ਘਟਨਾ ਹੋਈ ਆ, ਇੱਕ ਜਾਤ ਬੰਦੇ ਦੀ ਪੁੱਛ ਕੇ, ਧਰਮ ਪੁੱਛ ਕੇ ਹੱਤਿਆ ਕਰਨੀ ਔਰ ਲਗਾਤਾਰ ਸਤਾਈ ਬੰਦੇ ਮਾਰ ਦੇਣੇ, ਉਹਨਾਂ ਦੇ ਕੱਪੜੇ ਤੱਕ ਉਤਾਰ ਦੇਣੇ ਵੀ ਦੱਸੋ ਤੁਹਾਨੂੰ ਕਲਮਾ ਪੜ੍ਹਨਾ ਆਉਂਦਾ ਕਿ ਨਹੀਂ ਆਉਂਦਾ। ਇੱਕ ਬਹੁਤ ਹੀ ਦਰਿੰਦਗੀ ਵਾਲਾ ਕੰਮ ਕੀਤਾ ਸੀ। ਇਹ ਜਿਵੇਂ ਆਪਾਂ ਕਹਿ ਦਿੰਦੇ ਆ, ਆਪਾਂ ਕਹਿੰਦੇ ਵੀ ਉਹਦਾ ਹੱਥ ਆ, ਦੇਖੋ ਹੈ ਤਾਂ ਗਈ ਉੱਥੇ ਜਿਹੜੇ ਕ- ਕਹਿੰਦੇ ਨੇ ਭਾਈਚਾਰਾ, ਦੇਖੋ ਭਾਈਚਾਰਾ ਉਹ ਕਿਤੇ ਨਾ ਕਿਤੇ ਤਾਂ ਰਹੀ ਹੋਣਗੇ, ਕਿਸੇ ਨੇ ਤਾਂ ਉਹਦਾ ਸਾਥ ਦਿੱਤਾ ਹੀ ਆ, ਤਾਂ ਹੀ ਉੱਥੇ ਆਏ ਨੇ, ਤਾਂ ਹੀ ਉਹ ਕਰਕੇ ਗਏ ਨੇ। ਚਾਹੇ ਉਹ ਕਿਸੇ ਦਾ ਹੱਥ ਆ, ਪਾਕਿਸਤਾਨ ਦਾ ਪੂਰਾ ਹੱਥ ਇਸ ਵਿੱਚ ਹੈਗਾ। ਔਰ ਇੱਕ ਪਾਕਿਸਤਾਨ ਜੋ ਕਰ ਰਿਹਾ, ਉਹਨੂੰ ਕਦੇ ਤਾਂ ਉਹ ਪੰਜਾਬ ਦੇ ਸਿੱਖਾਂ ਨੂੰ ਭੜਕਾਈ ਜਾ ਰਿਹਾ ਵੀ ਕੇਂਦਰ ਤੋਂ ਤੁਸੀਂ ਖਾਲਿਸਤਾਨ ਮੰਗੋ, ਕਦੇ ਕੋਈ ਇਹੋ ਜਿਹੀ ਦਰਿੰਦਗੀਆਂ ਕਰ ਰਿਹਾ, ਮਾਰ ਰਿਹਾ ਵੀ ਇਹ ਆਪਸ 'ਚ ਹੀ ਲੜਨ। ਇੱਕ ਬਾਰਡਰ ਹੋਰ ਬਣਾਉਣਾ ਚਾਹੁੰਦਾ ਪਾਕਿਸਤਾਨ ਪ- ਪੰਜਾਬ ਔਰ ਇੰਡੀਆ ਨੂੰ। ਇਹ ਹੈ ਇੱਕੋ ਹੀ ਆ ਲਗਭਗ, ਇਹ ਦੋ ਮੁਲਕ ਬਣਾਉਣ ਨੂੰ ਫਿਰਦਾ। ਨਸ਼ਾ ਸਭ ਤੋਂ ਵੱਧ ਸਪਲਾਈ ਕਰ ਰਿਹਾ ਇਹ। ਉਧਰ ਮੋਦੀ ਸਰਕਾਰ ਕਹਿ ਤਾਂ ਰਹੀ ਆ ਵੀ ਸਖਤ ਕਦਮ ਚੱਕੇ ਜਾਣਗੇ, ਪਰ ਹੁਣ ਅਸੀਂ ਵੇਟ ਕਰ ਰਹੇ ਹਾਂ ਉਸਦੀ ਵੀ ਕੀ ਕਦਮ ਚੱਕਣਗੇ ਇਹ। ਇਹ ਨਾ ਹੋਵੇ ਕਿ ਇੰਨੀ ਦੇਰੀ ਹੋ ਜੇ, ਉਹ ਪੰਜਾਬ ਨੂੰ ਵੀ ਅਲੱਗ ਕਰਨ ਵਿੱਚ ਕਾਮਯਾਬ ਹੋ ਜਾਣ। ਕਿਉਂ ਮੈਂ ਦੇਖ ਰਿਹਾ ਕਿ ਜਿੰਨੇ ਵੀ ਵੀਜ਼ੇ ਪਾਕਿਸਤਾਨ ਤੋਂ ਆਏ ਹੋਏ ਨੇ ਇੱਧਰ, ਹਜ਼ਾਰਾਂ ਦੀ ਤਾਦਾਦ 'ਚ ਰੈਗੂਲਰ ਇੱਥੇ ਪਾਕਿਸਤਾਨ ਤੋਂ ਬੰਦੇ ਉਹਨਾਂ ਦੇ ਰਹਿੰਦੇ ਨੇ। ਔਰ ਉਹ ਤਾਂ ਹੁਣ ਪਤਾ ਚੱਲਿਆ ਵੀ ਕਿੰਨੇ ਵਿਆਹ ਪਾਕਿਸਤਾਨ ਔਰ ਇੰਡੀਆ ਦੇ ਵਿੱਚ ਹੋਏ ਹੋਏ ਨੇ, ਪੰਜਾਬ ਤੇ ਸਭ ਤੋਂ ਵੱਧ ਹੋਏ ਹੋਏ ਨੇ। ਵੀ ਆਉਣ ਵਾਲਾ ਸਮਾਂ ਇਹ ਨਾ ਹੋਵੇ ਉਹਨੂੰ ਸਬਕ ਸਿਖਾਉਂਦੇ ਸਿਖਾਉਂਦੇ ਪੰਜਾਬ ਵੀ ਚ ਸਿੱਖ ਭੜਕ ਜਾਣ, ਜਾਣ ਕੇ ਸਿੱਖਾਂ ਨੂੰ ਭੜਕਾਈ ਜਾਂਦੇ ਨੇ ਜੋ ਖਾਲਿਸਤਾਨੀ ਸਮਰਥਕ ਹੈਗੇ ਨੇ। ਦੂਜੇ ਵਿਚਾਰੇ ਸਮਰਥਨ ਪੂਰਾ ਦੇ ਰਹੇ ਨੇ, ਉਹਨਾਂ ਜਿਹੜਾ ਗਲਤ ਆ ਉਹਨੂੰ ਗਲਤ ਕਹਿ ਰਹੇ ਨੇ, ਪਰ ਕੁਝ ਅਨਸਰ ਐਸੇ ਨੇ ਜਿਹੜੇ ਸਿਰਫ ਇਹੀ ਕਹਿੰਦੇ ਨੇ ਪਾਕਿਸਤਾਨ ਭਾਈਚਾਰਾ, ਉਹ ਹੀ ਨਹੀਂ ਦੇਖ ਰਹੇ ਵੀ ਇੰਨੇ ਗੁਰੂ ਜਿਹੜੇ ਹੋਏ ਨੇ, ਗੁਰੂਆਂ ਦੀ ਜਿਹੜੀ ਹੱਤਿਆ ਹੋਈ ਆ ਉਹ ਕਿਹਨਾਂ ਨੇ ਕੀਤੀ ਆ। ਔਰ ਪਾਕਿਸਤਾਨ ਕਦੇ ਪਹਿਲਾਂ ਪਾਕਿਸਤਾਨ ਥੋੜਾ ਸੀ, ਪਾਕਿਸਤਾਨ ਤਾਂ ਉਹਨਾਂ ਨੇ ਆਪ ਮੰਗਿਆ। ਕਈ ਕਹਿ ਰਹੇ ਨੇ ਜੀ ਸਾਡੇ ਗੁਰੂ ਬਾਬਾ ਜੀ ਦਾ ਉਧਰ ਉਧਰ ਜਨਮ ਹੋਇਆ ਤਾਂ ਸਾਡੇ ਬਾਬਾ ਜੀ ਅਸੀਂ ਮੁਰਦਾਬਾਦ ਨਹੀਂ ਕਹਿਣਾ, ਲੇਕਿਨ ਪਾਕਿਸਤਾਨ ਪਹਿਲਾਂ ਤਾਂ ਨਹੀਂ ਸੀ, ਉੱਨੀ ਸੌ ਸੰਤਾਲੀ ਤੋਂ ਬਾਅਦ ਹੀ ਬਣਿਆ। ਇਸ ਕਰਕੇ ਕਿ ਉਹ ਬਾਬੇ ਦਾ ਘਰ ਤਾਂ ਉਹੀ ਆ, ਪਰ ਪਾਕਿਸਤਾਨ ਉਹਨਾਂ ਦੀ ਆਪਣੀ ਮੰਗ ਸੀ ਮੁਸਲਮਾਨਾਂ ਦੀ, ਤਾਂ ਉਹ ਪਾਕਿਸਤਾਨ ਬਣਿਆ, ਨਾ ਕਿ ਉਹ ਪਹਿਲਾਂ ਤੋਂ ਪਾਕਿਸਤਾਨ ਸੀਗਾ ਉੱਥੇ।
ਬਾਬਾ ਜੀ, ਜੇਕਰ ਗੱਲ ਕਰ ਲਈਏ ਤਾਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਆਖਿਆ ਕਿ ਕਈ ਲੋਕ ਕਹਿੰਦੇ ਨੇ ਕਿ ਹਿੰਦੂ ਸਿੱਖ ਮੁਸਲਮ ਭਾਈਚਾਰਾ ਏਕ ਏਕਤਾ ਬਣੀ ਰਹੇ, ਅਸੀਂ ਮੁਰਦਾਬਾਦ ਨਹੀਂ ਕਹਾਂਗੇ, ਪਰ ਅਸੀਂ ਵੇਖਿਆ ਕਿ ਤੁਹਾਡੇ ਵੱਲੋਂ ਵੀ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ, ਉਹ ਕੀ ਸੀ?
ਇੱਕ ਪੋਸਟ ਇਹ ਇਹੀ ਸਿਰਫ ਮੇਰਾ ਕਹਿਣ ਦਾ ਮਤਲਬ ਇਹੀ ਸੀ ਕਿ ਦੇਖੋ ਜੋ ਪੱਥਰਬਾਜ਼ੀ ਪਹਿਲਾਂ ਕਸ਼ਮੀਰ 'ਚ ਹੁੰਦੀ ਸੀ, ਅੱਜ ਕੱਲ੍ਹ ਤੁਸੀਂ ਦੇਖਿਆ ਯੂਪੀ 'ਚ, ਬਿਹਾਰ 'ਚ, ਹੁਣ ਲੁਧਿਆਣੇ ਵੀ ਪਿੱਛੇ ਜਿਹੇ ਹੋਈ ਆ, ਵੀ ਪਹਿਲਾਂ ਉਰੇ ਹੈ ਨਹੀਂ ਸੀ। ਪੱਥਰਬਾਜ਼ੀ 'ਚ ਇਹੀ ਕਿਉਂ ਨਿਕਲਦੇ ਨੇ? ਇਹੀ ਇੱਕ ਜਿਹੜਾ ਹੈਗਾ ਆਪਣਾ ਧਰਮ ਨਿਕਲਦਾ, ਮਜ਼ਹਬ ਦਾ, ਉਹੀ ਨਿਕਲਦੇ ਨੇ, ਉਹੀ ਲੋਕ ਨਿਕਲਦੇ ਨੇ, ਤੇ ਦੂਜੇ ਕਿਉਂ ਨਹੀਂ ਨਿਕਲਦੇ? ਕਦੇ ਕਦੇ ਸਿੱਖ ਨਹੀਂ ਨਿਕਲਦੇ ਵੀ ਉਹਨਾਂ ਨੇ ਕਿਸੇ ਦੇ ਪੱਥਰ ਮਾਰੇ ਹੋਣ, ਕਦੇ ਹਿੰਦੂਆਂ 'ਚ ਕੋਈ ਮੈਜੋਰਟੀ ਨਹੀਂ ਨਿਕਲਦੀ ਉਹਨਾਂ ਨੇ ਪੱਥਰ ਮਾਰੇ ਹੋਣ, ਇਹੀ ਕਿਉਂ ਨਿਕਲਦੇ ਨੇ? ਅੱਤਵਾਦ ਦਾ ਜਦੋਂ ਨਾਮ ਆਉਂਦਾ ਇਹੀ ਬੰਦੇ ਕਿਉਂ ਆਉਂਦੇ ਨੇ, ਦੂਜੇ ਕਿਉਂ ਨਹੀਂ ਆਉਂਦੇ? ਕਦੇ ਹੁਣ ਤੱਕ ਕਦੇ ਸਿੱਖਾਂ ਦੇ ਵੀ ਕਦੇ ਕੋਈ ਆਇਆ ਵੀ ਹਾਂਜੀ ਸਿੱਖ ਪੱਥਰ ਮਾਰਦਾ ਮਿਲਿਆ ਹੋਵੇ ਕਿਤੇ, ਇਹੀ ਕਿਉਂ ਆਉਂਦੇ ਨੇ? ਮੈਂ ਤਾਂ ਹੋਇਆ ਸੀ ਭਾਵੁਕ ਹੋ ਕੇ ਕਿਹਾ ਸੀ ਵੀ ਭਾਈ ਜੇ ਕੋਈ ਪੱਥਰ ਮਾਰੂ ਮੈਂ ਗੋਲੀ ਮਾਰੂ।
ਬਾਬਾ ਜੀ, ਆਪ ਹਿੰਦੁਸਤਾਨ ਦੇ ਵਿੱਚ ਦੇਖਿਆ ਕਿ ਜੋ ਮੁਸਲਿਮ ਭਾਈਚਾਰਾ ਸ਼ਾਹੀ ਇਮਾਮ, ਉਹ ਦਿੱਲੀ ਦੀ ਗੱਲ ਕਰ ਲਈਏ ਚਾਹੇ, ਪਿਛਲੇ ਦਿਨੀ ਦੇਖਿਆ ਗਿਆ ਸੀ ਕਿ ਉਹਨਾਂ ਦੇ ਵੱਲੋਂ ਵੀ ਇਕੱਠੇ ਹੋ ਕੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਪਾਕਿਸਤਾਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਉਹਨਾਂ ਨੇ ਵੀ ਆਖਿਆ ਕਿ ਜੋ ਅੱਤਵਾਦ ਆ ਹਿੰਦੁਸਤਾਨ ਬਰਦਾਸ਼ਤ ਨਹੀਂ ਕਰੇਗਾ, ਅਸੀਂ ਹਿੰਦੁਸਤਾਨ ਦੇ ਨਾਲ।
ਦੇਖੋ ਜੋ ਇਹ ਗੱਲਾਂ ਕਰਦੇ ਨੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਚਾਹੇ ਉਹ ਕਿਸੇ ਵੀ ਧਰਮ ਦੇ ਨੇ, ਪਰ ਜਿਹੜੇ ਕਿਸੇ ਵੀ ਮਰਜ਼ੀ ਧਰਮ ਦੇ ਜੋ ਉਹਦਾ ਸਹਿਯੋਗ ਕਰਦੇ ਨੇ ਜਾਂ ਅੱਤਵਾਦ ਨੂੰ ਬੜਾਵਾ ਦੇ ਰਹੇ ਨੇ, ਮੈਂ ਉਹਦਾ ਖਿਲਾਫ ਹਾਂ ਤੇ ਖਿਲਾਫ ਹੀ ਰਹੂੰਗਾ। ਜੋ ਇਮਾਮ ਕਹਿ ਰਹੇ ਨੇ, ਮੈਂ ਵੀ ਵੀਡੀਓ ਦੇਖੀ ਨਹੀਂ ਗਈਆਂ, ਮੇਰੇ ਖਿਆਲ 'ਚ ਮੈਂ ਉਹ 'ਤੇ ਲਾਈਕ ਵੀ ਕੀਤਾ ਵੀ ਬਹੁਤ ਵਧੀਆ ਕਰ ਰਹੇ ਹੋ, ਪਰ ਦਿਲ ਤੋਂ ਕਰਨ ਜੋ ਵੀ ਕਰਨਾ। ਇੱਕ ਹੁੰਦਾ ਵੀ ਸਰਕਾਰ ਦੇ ਕਿਸੇ ਦੇ ਦਬਾਅ 'ਚ ਆ ਕੇ ਕਰਨ ਵੀ ਅਸੀਂ ਅੱਤਵਾਦ ਦਾ ਉਹ ਕਰਦੇ ਹਾਂ, ਪਰ ਇਸ ਵਾਰ ਮੈਂ ਦੇਖਿਆ ਓਵੈਸੀ ਨੇ ਵੀ ਕਿਹਾ ਵੀ ਜਦੋਂ ਉਹਨਾਂ ਨੇ ਕਿਹਾ ਪਰਮਾਣੂ ਵੀ ਇਹ ਉਹਦੇ 'ਤੇ ਐਡੀ ਕੀ ਤਾਕਤ ਆ ਵੀ ਪਰਮਾਣੂ ਬੰਬ ਛੱਡ ਦੇਣਗੇ ਉਹ, ਪਰ ਜੋ ਸਾਥ ਹਿੰਦੁਸਤਾਨ ਤਾਂ ਹੀ ਇੱਕ ਹੋਏਗਾ ਜੇ ਸਾਰੇ ਹਿੰਦੁਸਤਾਨ ਦੇ ਰਹਿਣ ਵਾਲੇ, ਚਾਹੇ ਜਿਸੇ ਮਰਜ਼ੀ ਧਰਮ ਦੇ ਨੇ, ਅਗਰ ਉਹ ਇੱਕ ਹੋਣਗੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪਾਕਿਸਤਾਨੀ ਗਿੱਦੜ ਧਮਕੀਆਂ ਦੇ ਰਿਹਾ, ਕਦੇ ਕਹਿੰਦੇ ਨੇ ਪਰਮਾਣੂ ਚਲਾ ਦਾਂਗੇ, ਕਦੇ ਕਹਿੰਦੇ ਨੇ ਕਿ ਡੈਮਾਂ ਦੇ ਉੱਤੇ ਬੰਬ ਸਿੱਟ ਦਾਂਗੇ, ਕਿਸ ਤਰ੍ਹਾਂ ਵੇਖਦੇ ਹੋ ਇਸ ਨੂੰ?
ਭਰਾ ਜੀ, ਉਹਨਾਂ ਨੇ ਹੁਣ ਦੇਖੋ, ਕੋਈ ਵੀ ਆ, ਇੱਕ ਬੱਚੇ ਦੀ ਵੀ ਜਦੋਂ ਆਪਾਂ ਥੱਪੜ ਮਾਰਦੇ ਨਾ, ਉਹ ਫਿਰ ਤਿਲਮਿਲਾਉਂਦਾ, ਉਹ ਵੀ ਕਹਿੰਦਾ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ। ਹੁਣ ਉਹਨੇ ਹੋਰ ਤਾਂ ਵਿਚਾਰਿਆਂ ਤੋਂ ਕੁਛ ਹੁੰਦਾ ਨਹੀਂ, ਰੋਟੀ ਦੇ ਉੱਥੇ ਲਾਲੇ ਨੇ, ਆਟੇ ਦੇ ਉੱਥੇ ਲਾਲੇ ਪਏ ਨੇ, ਉਹਨਾਂ ਤੋਂ ਹੋਰ ਦਾ ਕੁਛ, ਉਹਨਾਂ ਨੇ ਤਾਂ ਇਹ ਸੋਚਦੇ ਵੀ ਅਸੀਂ ਤਾਂ ਤਬਾਹ ਹੋਈ ਪਏ ਹਾਂ।
ਹੂੰ
ਪਰ ਉਹਨਾਂ ਤੋਂ ਗਿ- ਗਿੱਦੜ ਧਮਕੀਆਂ ਨੇ ਕੁਛ ਨਹੀਂ ਹੋਣਾ ਜੀ। ਇੰਨੀ ਕੁ ਤਾਂ ਇੰਡੀਆ ਦੇ ਵਿੱਚ ਪਾਵਰ ਹੈਗੀ, ਅਗਰ ਕੋਈ ਮਿਜ਼ਾਈਲ ਉਹਨਾਂ ਦੀ ਆਉਂਦੀ ਆ ਤਾਂ ਆਪਣੇ ਲਈ ਐਸੇ ਹੈਗੇ ਨੇ ਕਿ ਪਹਿਲੀ ਉਹ ਵਿੱਚ ਖਤਮ ਹੋ ਜਾਣੀ।
ਹੂੰ
ਇਹ ਨਹੀਂ ਹੈ ਕਿ ਇੰਡੀਆ ਦੇ ਤੋਂ ਪਾਵਰ ਸਿੱਟਣਗੇ ਕੁਛ ਤਾਂ ਇੰਡੀਆ ਤਬਾਹ ਹੋ ਜੂ, ਐਸੇ ਕੁਛ ਨਹੀਂ ਹੈ।
ਹੂੰ
ਤੇ ਗਿੱਦੜ ਨੇ ਬੋਲੀ ਜਾਣ, ਕੋਈ ਕੋਈ ਦਿੱਕਤ ਨਹੀਂ ਹੈ ਇਸ ਚੀਜ਼ ਦੀ।
ਹੂੰ ਆ ਜੇਕਰ ਗੱਲ ਕੀਤੀ ਜਾਵੇ, ਤੁਸੀਂ ਆਖਿਆ ਕਿ ਕੇਂਦਰ ਸਰਕਾਰ ਨੂੰ ਜਲਦੀ ਐਕਸ਼ਨ ਲੈਣਾ ਚਾਹੀਦਾ, ਇਹ ਨਾ ਹੋਵੇ ਕਿ ਅ, ਪੰਜਾਬ ਤੇ ਹਿੰਦੁਸਤਾਨ ਦੇ ਵਿੱਚ ਪਿੱਕ ਪਾ ਦੇਣ, ਬਾਰਡਰ ਬਣਾ ਦੇਣ। ਅ, ਪਰ ਜੇ ਜੇਕਰ ਹਿੰਦੂ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ ਤਾਂ ਅ, ਪਿਛਲੇ ਦਿਨੇ ਵੀ ਦੇਖਿਆ ਗਿਆ ਸੀ ਕਿ ਬਾਜ਼ਾਰਾਂ ਦੇ ਵਿੱਚ ਰੋਸ ਰੋਸ ਕੀਤਾ ਗਿਆ ਸੀ, ਰੋਸ ਪ੍ਰਦਰਸ਼ਨ ਵੀ ਕੀਤੇ ਗਏ ਸੀ। ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੁਝ ਅਜਿਹਾ ਕੀਤਾ ਜਾ ਸਕਦਾ?
ਦੇਖੋ, ਰੋਸ ਤਾਂ ਜਦੋਂ ਕਹਿ ਦਿੰਦੇ ਨੇ ਤਾਜ਼ਾ ਤਾਜ਼ਾ ਸੱਟ ਵੱਜਦੀ ਹੈ ਨਾ ਜੀ, ਉਦੋਂ ਤਾਂ ਬਹੁਤ ਸਭ ਨੂੰ ਹੀ ਦਰਦ ਹੁੰਦਾ।
ਹੂੰ ਹੂੰ
ਹੌਲੀ ਹੌਲੀ ਉਹ ਕਹਿੰਦੇ ਮੱਲਮ ਲੱਗੀ ਜਾਂਦੀ ਆ, ਮੱਲਮ ਮੱਲਮ ਲੱਗੀ ਜਾਂਦੀ ਆ, ਦਰਦ ਘਟਦਾ ਰਹਿੰਦਾ।
ਹੂੰ
ਇਹ ਆਪਣੇ ਇਕੱਲਾ ਇੱਕੋ ਹੀ ਨਹੀਂ ਹੈ, ਇੰਨੇ ਪਹਿਲਾਂ ਵੀ ਹੋ ਚੁੱਕੇ। ਤੁਸੀਂ ਲਾ ਲਓ ਕਿ ਪਹਿਲਾਂ ਦੇਖੋ, ਜੋ ਬੰਗਾਲ ਦੇ ਵਿੱਚ ਹਿੰਦੂ ਹੱਤਿਆ ਹੋਈ ਆ, ਪਲਾਇਨ ਕੀਤੇ ਨੇ, ਉਹ ਉਨੀ ਦੇਰ ਤੱਕ ਰਿਹਾ, ਪੰਦਰਾਂ ਕੁ ਦਿਨ ਉਹਨਾਂ ਦਾ ਰੌਲਾ ਰਿਹਾ ਤੇ ਉਸ ਤੋਂ ਬਾਅਦ ਸ਼ਾਂਤ ਹੋ ਗਿਆ। ਹੁਣ ਇਹ ਨਵਾਂ ਉਹ ਔਰ ਹੋਆ, ਇਹ ਵੀ ਸ਼ਾਂਤ ਹੋ ਜਾਣਾ। ਇਸੇ ਕਰਕੇ ਵੀ ਜੇ ਐਕਸ਼ਨ ਜਲਦੀ ਹੋ ਜਾਊਗਾ ਤਾਂ ਸ਼ਾਇਦ ਆਉਣ ਵਾਲੀ ਕਾਰਵਾਈ ਹੋ ਜੂ, ਨਹੀਂ ਤਾਂ ਫਿਰ ਦੂਜੇ ਵੀ ਇਹੀ ਲੈਣਗੇ ਵੀ ਚੱਲ ਇਹ ਤਾਂ ਗਿੱਦੜ ਭੱਬ ਕੇ ਦੇ ਦਿਓ। ਇੰਡੀਆ ਵੀ ਬਸ ਥੋੜ੍ਹਾ ਜਿਹਾ ਕਰਦਾ, ਉਸ ਤੋਂ ਬਾਅਦ ਫਿਰ ਸ਼ਾਂਤ ਹੋ ਕੇ ਬਹਿ ਜਾਂਦੇ, ਲੋਕ ਵੀ ਸ਼ਾਂਤ ਹੋ ਕੇ ਬਹਿ ਜਾਂਦੇ ਨੇ, ਚਲੋ ਕੋਈ ਗੱਲ ਨਹੀਂ, ਚੱਲਣ ਤੋਂ ਇਹ ਜਿਹਾ ਸਿਸਟਮ ਵੀ, ਫਿਰ ਨਹੀਂ ਕਦੇ ਵੀ ਕੁਝ ਬੰਦ ਹੁੰਦਾ ਅਗਰ ਐਕਸ਼ਨ ਨਾ ਲਿਆ ਗਿਆ।
ਆ ਜੀ ਬਿਲਕੁਲ, ਇਹ ਸੀ ਪੰਕਜ ਬਾਬਾ, ਜਿਨ੍ਹਾਂ ਨੇ ਆਖਿਆ ਕਿ ਪਿਛਲੇ ਦਿਨੀ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਨਰਸੰਹਾਰ ਕੀਤਾ ਗਿਆ, ਜੋ ਵਿਅਕਤੀਆਂ ਦੀ ਹੱਤਿਆ ਕੀਤੀਆਂ ਗਈਆਂ, ਉਸ ਦੀ ਨਿੰਦਾ ਤਾਂ ਕੀਤੀ ਹੈ, ਪਰ ਉੱਥੇ ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ ਉਹਨਾਂ ਲੋਕਾਂ ਨੂੰ ਕਿਹਾ ਜੋ ਕਿ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਲਿਖਦੇ ਨੇ ਕਿ ਅਸੀਂ ਪਾਕਿਸਤਾਨ ਮੁਰਦਾਬਾਦ ਨਹੀਂ ਕਹਿ ਸਕਦੇ। ਉਹਨਾਂ ਨੇ ਕਿਹਾ ਕਿ ਜੇਕਰ ਹਿੰਦੁਸਤਾਨੀ ਹੋ ਤਾਂ ਪਾਕਿਸਤਾਨ ਮੁਰਦਾਬਾਦ ਦੇ ਵਿੱਚ ਕਹਿਣ ਦੇ ਵਿੱਚ ਕੀ ਹਰਜ ਆ? ਪਰ ਉੱਥੇ ਹੀ ਉਹਨਾਂ ਨੇ ਕਿਹਾ ਕਿ ਜੋ ਮੁਸਲਮਾਨ ਵੀਰ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਉਂਦੇ ਨੇ, ਹਿੰਦੁਸਤਾਨ ਦੇ ਨਾਲ ਨੇ, ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha tv, Sangrur.